ਕੀ ਕਰੀਏ ਯਾਰ, ਠੰਡ ਬਹੁਤ ਹੋ ਗਈ ਐ। ਘਰਦਿਆਂ ਨੇ ਵੀ ਆਖਿਆ ਸੀਗਾ ਨਾ ਜਾ ਪੁੱਤ। ਕੀ ਕਰੀਏ, ਸਹੇਲੀ ਵੀ ਨਹੀਂ ਫਸ ਰਹੀ। ਸਨੈਪਚੈਟ ਤੇ ਦੇਖਦੇ ਆ ਕੋਈ ਸਹੇਲੀ ਸਹੂਲੀ ਆ ਜੇ। ਸਨੈਪਚੈਟ ਤੇ ਪੰਗੇ ਲਿਖਦੇ ਆ, ਚਲਾਉਣੀ ਤਾਂ ਨਹੀਂ ਆਉਂਦੀ, ਚੈੱਕ ਕਰਦੇ ਆ ਕਈ ਵਾਰੀ ਕੀ ਕਿਸਮਤ ਦਾ ਆ ਹੀ ਜਾਂਦੀ ਆ। ਰਿਕੁਐਸਟ ਭੇਜ ਕੇ ਦੇਖਦੇ ਆ, ਕੋਈ ਫਸ ਹੀ ਜਾਂਦੀ ਆ। ਚਲਾਉਣੀ ਤਾਂ ਨਹੀਂ ਆਉਂਦੀ, ਪੰਗੇ ਲੈ ਲੈਂਦੇ ਆ, ਜੇ ਆ ਜੇ ਕੋਈ ਲੋਟ।
ਹਾਂ ਫੁਕਰਿਆ, ਹਾਂ ਫਿਰ ਫੁਕਰਿਆ ਕਿਵੇਂ ਆ?
ਕਿਵੇਂ ਬੈਠਾ?
ਵਧੀਆ ਬਾਈ ਵਧੀਆ, ਤੂੰ ਸੁਣਾਓ।
ਆ ਕੀ ਪੰਗੇ ਹੀ ਲਈ ਜਾਂਦਾ ਓਏ?
ਕਿਵੇਂ ਅੱਧੀ ਰਾਤ ਉੱਠੀ ਬੈਠਾ?
ਓ ਯਾਰ ਸਨੈਪਚੈਟ ਖੋਲੀ ਸੀ ਬਾਈ ਯਾਰ, ਮੈਂ ਕਿਤੇ
ਹਾਂ,
ਅੱਛਾ, ਇਹ ਲੱਗਦਾ ਝੱਲਿਆ ਵੱਡੀ
ਸਹੇਲੀ ਸਹੂਲੀ ਫਸ ਜੇ। ਓ ਯਾਰ
ਇਹੋ ਜਿਹਾ ਕੰਮ ਤੇ ਨਾ ਪੈ,
ਸਹੇਲੀ ਸੁਹੇਲੀ ਫਸਾਈ ਜਾਂਦਾ।
ਓ ਯਾਰ ਬਾਈ ਕੀ ਕਰੀਏ, ਸਿੰਗਲ ਬੰਦੇ ਆ ਯਾਰ।
ਸਿੰਗਲ ਬਾਅਦ ਚ ਪਛਤਾਉਣਾ ਪੈਂਦਾ।
ਮੈਂ ਤਾਂ ਨਾ ਯਾਰ ਜੋੜੀ ਬਣ ਜੇ ਵਧੀਆ ਹੈ।
ਅੱਛਾ, ਵਧੀਆ।
ਕਿਸੇ ਨੂੰ ਰਿਕੁਐਸਟ ਭੇਜੀ ਸੀ,
ਅੱਛਾ, ਉਹ
ਹਾਂ,
ਉਹ ਆ ਚੱਕ ਲਏ ਤੇ ਵਧੀਆ ਹੈ।
ਝੱਲਿਆ, ਇਹਨੂੰ ਤਾਂ ਰਿਕੁਐਸਟਾਂ ਆਈ ਜਾਂਦੀਆਂ ਓਏ।
ਆ ਦੇ ਓਏ। ਹਾਂ, ਆ
ਓ ਯਾਰ ਪਹਿਲੀ
ਮੈਸੇਜ
ਚੱਕੀ ਯਾਰ, ਆਪੇ ਮੈਸੇਜ ਕਰ ਇਹਨੂੰ, ਮੈਸੇਜ।
ਵਾਰੀ ਚਲਾਈ ਆ, ਚੈੱਕ ਮੈਸੇਜ ਕਰਦੇ ਆ।
ਹਾਂ
ਭੇਜ ਤੇ ਰਿਕੁਐਸਟ ਭੇਜਤੀ, ਹੈਲੋ ਭੇਜਤਾ ਆਪਾਂ।
ਕੋਈ ਨਹੀਂ, ਦੇਖ ਆਊਗਾ।
ਜਵਾਬ
ਸੀਨ ਹੋ ਗਿਆ, ਸੀਨ ਹੋ ਗਿਆ ਮੈਸੇਜ।
ਹਾਂ
ਸੀਨ ਹੋ ਗਿਆ ਨਾ,
ਇਹ ਤਾਂ ਬਾਬਾ ਆਨਲਾਈਨ ਹੀ ਬੈਠੀ ਆ,
ਹਾਂ, ਮੈਨੂੰ ਲੱਗਦਾ ਇਹ ਵੀ ਤਿਆਰੀ ਆ ਨਾ।
ਤਿਆਰੀ ਜਾ ਕੰਮ।
ਹਾਂ ਪੂਰਾ ਯਾਰ,
ਕੋਈ ਨਹੀਂ ਫੁਕਰਾ, ਤੇਰੇ ਤਾਂ ਕਿਸਮਤ ਹੀ ਬਹੁਤ ਲੱਕੀ ਆ ਓਏ, ਨਾਲ ਹੀ
ਹੁਣ ਕੀ ਕਰੀਏ, ਜਵਾਬ ਵੀ ਦੇਵੇ।
ਸਹੀ ਗੱਲ ਆ।
ਮੈਸੇਜ ਸੀਨ ਹੋ ਗਿਆ।
ਕਿਸਮਤ ਕੀ, ਮੈਂ ਤਾਂ ਬੈਠਾ ਬੈਠਾ ਹੀ ਯਾਰ ਕਰਨ ਲੱਗ ਪਿਆ ਮੈਂ।
ਸਾਡੀ ਤਾਂ ਕੋਈ ਮੈਸੇਜ ਸੀਨ ਹੀ ਨਹੀਂ ਕਰਦੀ।
ਓ ਯਾਰ ਮੈਂ ਪਹਿਲੀ ਵਾਰੀ, ਤੂੰ ਮੇਰੀ ਗੱਲ ਸੁਣੋ, ਸਾਰੇ ਸਨੈਪਚੈਟਾਂ ਦੀ ਗੱਲ ਉੱਡੀ ਪਈ, ਕਹਿੰਦਾ ਸਨੈਪਚੈਟਾਂ ਦੀ ਕੁੜੀਆਂ ਬਹੁਤ ਫਸਦੀਆਂ।
ਉਹ ਸਨੈਪਚੈਟ ਤੇ ਅਸੀਂ ਫਸਾਈਆਂ ਸੀ।
ਓ ਯਾਰ ਮੇਰੀ ਕਿਸਮਤ ਪਹਿਲੀ ਵਾਰੀ ਖੁੱਲ ਗਈ ਯਾਰ, ਮੈਂ ਕੀ ਕਰਾਂ।
ਮੈਂ ਸੁਣਿਆ ਕਿ ਸਨੈਪਚੈਟ ਕੁੜੀਆਂ ਚਲਾਉਂਦੀਆਂ ਵੱਧ, ਮੁੰਡੇ ਚਲਾਉਂਦੇ ਨਹੀਂ।
ਤੇ ਮੈਂ ਅੱਜ ਖੋਲਿਆ ਯਾਰ ਸਨੈਪਚੈਟ।
ਚੱਲ ਇਹਨੂੰ ਨੰਬਰ ਇਹਨੂੰ ਕਿ ਦੇ ਆਪਦਾ ਨੰਬਰ, ਚੈਟ ਚੂਟ ਤੈਨੂੰ ਆਉਂਦੀ ਨਹੀਂ ਵਿਚਾਰੀ ਨੂੰ।
ਇਹਨੂੰ ਕਹ ਨੰਬਰ ਮੰਗਾ ਇਹ ਤੂੰ। ਚੈਟ ਤੈਨੂੰ ਆਉਂਦੀ ਆ ਕਰਨੀ?
ਹਾਂ ਨਹੀਂ, ਚੈਟ ਤਾਂ ਨਹੀਂ ਕਰਿਆ, ਉਹ ਬੋਲ ਕੇ
ਇਹਨੂੰ ਕਹਿ ਵੀ ਨੰਬਰ
ਬਾਹਰ ਤੋਂ ਨੰਬਰ
ਲਿਖਦਾ।
ਭੇਜ,
ਮੰਗਾ ਲਾ।
ਹੁਣ ਬੋਲ ਕੇ ਭੇਜਦਾ, ਨੰਬਰ ਭੇਜ ਆਪਦਾ।
ਭੇਜਤਾ, ਭੇਜਤਾ ਨੰਬਰ ਵੀ। ਚੱਕ ਲਾ ਫੋਨ,
ਲਵਾਂ ਫੋਨ,
ਫੋਨ ਲਾ।
ਫੋਨ ਲਾ ਲਾ, ਫੋਨ ਲਾ ਲਾ, ਲਾ ਲਾ।
ਕੀ ਪਤਾ ਕਿਸਮਤ ਖੁੱਲ ਹੀ ਜਾਣ ਯਾਰ।
ਸਹੀ ਗੱਲ ਆ, ਪਤਾ ਹੀ ਨਹੀਂ ਹੁੰਦਾ।
ਕਿਸਮਤ ਤਾਂ ਖੁੱਲ ਗਈ।
ਖੁੱਲ ਕੀ ਯਾਰ, ਅੱਗੋਂ ਜਵਾਬ ਤਾਂ ਦੇਵੇ।
ਚੱਲ ਹੁਣ ਕਰ ਲਈ ਗੱਲ।
ਬਾ ਨੰਬਰ ਭੇਜਤਾ ਤੈਨੂੰ।
ਹੈਲੋ, ਹਾਂਜੀ ਕਿਵੇਂ ਹੋ ਜੀ?
ਵਧੀਆ ਜੀ, ਤੁਸੀਂ ਦੱਸੋ?
ਵਧੀਆ ਵਧੀਆ। ਪਛਾਣ ਲਿਆ ਜੀ?
ਨਹੀਂ ਜੀ, ਮੈਂ ਨਹੀਂ ਪਛਾਣਿਆ।
ਸਨੈਪਚੈਟ ਤੇ ਹੈਲੋ ਭੇਜੀ ਸੀ ਤੁਹਾਨੂੰ, ਮੈਂ ਬੋਲ ਕੇ ਦੱਸਿਆ ਸੀਗਾ।
ਨਹੀਂ ਜੀ, ਮੈਂ ਸ਼ਾਇਦ ਵੇਖੀ ਨਹੀਂ, ਮੈਂ ਕੰਮ ਕਰਦੀ ਹੋਈ ਸੀ।
ਅੱਛਾ ਜੀ, ਮੈਂ ਸੁਣਿਆ ਮੈਂ ਵੀ ਸਿੰਗਲ ਹਾਂ, ਤੁਸੀਂ ਵੀ ਸਿੰਗਲ ਹੋਗੇ।
ਹਾਂਜੀ। ਕਿਵੇਂ ਜੀ?
ਮੈਂ ਵੀ ਸਿੰਗਲ ਹਾਂ, ਤੁਸੀਂ ਵੀ ਸਿੰਗਲ ਹੋਗੇ। ਮੈਂ ਗੱਲ ਹੀ ਕਰ ਲਈ 10 ਮਿੰਟ।
ਤੁਸੀਂ ਐਂ ਕਿਵੇਂ ਕਹਿ ਸਕਦੇ ਹੋ ਕਿ ਮੈਂ ਸਿੰਗਲ ਹਾਂ?
ਮੈਂ ਵੀ ਸਿੰਗਲ ਹਾਂ, ਅੱਜ ਕੱਲ੍ਹ ਦੇ ਜ਼ਮਾਨੇ ਤੁਹਾਨੂੰ ਪਤਾ ਹੀ ਹੈ, ਹਰੇਕ ਸਿੰਗਲ ਹੈ।
ਨਹੀਂ ਨਹੀਂ, ਜੇ ਤੁਸੀਂ ਸਿੰਗਲ ਹੋ, ਐਂ ਤਾਂ ਨਹੀਂ ਫਿਰ ਮੈਂ ਵੀ ਸਿੰਗਲ ਹੋ ਸਕਦੀ ਹਾਂ।
ਫਿਰ ਕੀ ਹੋ ਗਿਆ, ਗੱਲ ਤਾਂ ਕਰ ਸਕਦੇ ਜੇ ਤੁਸੀਂ।
ਨਹੀਂ ਨਹੀਂ, ਆਪਾਂ ਗੱਲ ਨਹੀਂ ਕਰ ਸਕਦੇ।
ਕਿਉਂ?
ਉਹ ਜੇ ਤੁਸੀਂ ਕਹਿੰਦੇ ਹੋ ਤਾਂ ਫਰੈਂਡ ਦੇ ਤੌਰ ਤੇ ਆਪਾਂ ਹੋ ਸਕਦੇ ਆ।
ਕਿਉਂ ਫਰੈਂਡ ਕੀ? ਚਲੋ ਕੋਈ ਨਾ, ਫਰੈਂਡ ਹੀ ਮੰਨ ਲਓ, ਕਿਹੜਾ ਗੱਲ ਤਾਂ ਕਰ ਲਓ।
ਹਾਂਜੀ।
ਯਾਰ ਮੇਰੀ ਗੱਲ, ਤੁਹਾਡੀ ਆਵਾਜ਼ ਬਹੁਤ ਸੋਹਣੀ ਆ, ਕੀ ਕਰਾਂ ਮੈਂ, ਤੁਹਾਡੀ ਆਵਾਜ਼ ਤੇ ਨਾ ਮਰ ਗਿਆ ਮੈਂ।
ਅੱਛਾ ਜੀ।
ਹਾਂਜੀ, ਬਹੁਤ ਸੋਹਣੀ ਆਵਾਜ਼ ਹੈ।
ਠੀਕ ਹੈ।
ਕੀ ਕਰਦੇ ਪਏ ਜੀ?
ਕੁਝ ਨਹੀਂ ਜੀ, ਬਸ।
ਰੋਟੀ ਖਾ ਲਈ?
ਜੀ, ਕਾਹਦੀ ਹੈ ਜੀ।
ਅੱਛਾ, ਕੀ ਕਰਦੇ ਪਏ ਹੁਣ?
ਕੁਝ ਨਹੀਂ, ਬਸ ਬੈਠੇ ਸੀਗੇ।
ਅੱਛਾ, ਮੈਂ ਤਾਂ ਨਾ ਫੋਟੋ ਫੋਟੋ ਭੇਜ ਦੋ।
ਫੋਟੋ ਤੁਸੀਂ ਤਾਂ ਫਿਰ ਜ਼ਿਆਦਾ ਹੀ ਕਰੀ ਜਾਂਦੇ ਹੋ ਮੇਰਾ ਯਾਰ।
ਕਿਉਂ, ਕੀ ਹੋ ਗਿਆ? ਕਦੇ ਭੇਜੀ ਨਹੀਂ ਕਿ ਫੋਟੋ ਨਹੀਂ ਖਿੱਚੀ ਕਦੇ?
ਨਹੀਂ ਜੀ।
ਹੋਰ ਕੀ ਹੋ ਗਿਆ?
ਕੁਝ ਨਹੀਂ।
ਅੱਛਾ ਜੀ।
ਹਾਂਜੀ।
ਹੋਲਡ ਰੱਖੇ ਮਾੜਾ। ਓ ਯਾਰ ਕੀ ਯਾਰ, ਗੱਲ ਤਾਂ ਕਰ ਲੈਣ ਦੋ ਯਾਰ ਭਾਈ ਯਾਰ।
ਬਾਬਾ, ਤੇਰੀ ਗੱਲ ਬਣ ਗਈ।
ਸਹੀ ਮਾੜੀ ਪੰਪ ਪੰਪ ਦੇ ਪੀ ਨੂੰ ਯਾਰ।
ਢੰਗ ਤਰੀਕੇ ਨਾਲ ਗੱਲ। ਪੰਪ ਪੰਪ ਦੀ।
ਓ ਯਾਰ pump ਪਹਿਲੀ ਵਾਰੀ ਗੱਲ
Comment set, comment,
ਉਹ
ਬਣੀ ਹੈ
comment set,
ਬਾਈ ਮੇਰੀ
ਯਾਰ।
ਲਾ ਕਮੈਂਟ ਸੈੱਟ।
ਗੱਲ ਸੁਣ, ਕੁੜੀ ਫੇਰ ਹੀ ਫਸਦੀ ਆ, ਪਹਿਲਾਂ ਪੰਪ ਦੇ ਉਹਨੂੰ ਪੂਰੇ ਐਂਡ।
ਪੰਪ ਕਾਹਦੇ ਦੇਵਾਂ? ਮੇਰੀ ਗੱਲ ਸੁਣ ਚੱਲਿਆ, ਜੇ ਮੈਂ ਪੰਪ ਦੇਵਾਂ ਨਾ, ਅਗਲੀ ਕਹੂਗੀ ਫੁਕਰਾ ਹੈ।
ਐਵੇਂ ਹੀ ਫੁਕਰਾ ਤੂੰ ਹੈ ਤੇਰਾ ਨਾ ਹੀ ਫੁਕਰਾ।
ਉਹਨੂੰ ਤਾਂ ਨਹੀਂ ਪਤਾ ਮੇਰਾ ਨਾਂ ਫੁਕਰਾ ਹੈ।
ਤੂੰ ਦੱਸਣਾ ਪੈਣਾ ਫਿਰ ਤੈਨੂੰ।
ਲੈ ਯਾਰ ਚੁੱਪ ਰਹਿ, ਚੁੱਪ, ਪੂਰੇ ਪੰਪ ਦਾ ਚੁੱਪ ਰਹਿ।
ਚੱਲ ਹੁਣ ਮੇਰੀ ਗੱਲ ਸੁਣ, ਤੂੰ ਪੰਪ ਦੇ ਪੂਰੇ, ਫੇਰ ਹੀ ਤੈਨੂੰ ਫਿਦਾ ਹੋਊਗੀ ਉਹ।
ਮੇਰੀ ਗੱਲ ਸੁਣ, ਮੈਂ ਉਹ ਜਦ ਤੂੰ ਸੁਣਾ ਯਾਰ, ਯਾਰ ਤਾਂ ਫੁਕਰੇ।
ਯਾਰ ਕੁੜੀ ਪੰਪਾਂ ਨਾਲ ਹੀ ਫਸਦੀ ਆ।
ਚੱਲਿਆ, ਮੈਂ ਪਤਾ ਕਿਵੇਂ ਸਿੱਟੀ ਸੀ ਉਹਨੂੰ?
ਹਾਂ
ਪੰਪ ਦੇ ਕਮੈਂਟ ਸੈੱਟ।
ਤੇ ਉਹ ਵੀ ਹੁਣ ਉਵੇਂ ਹੀ ਕਹੀ ਜਾਂਦਾ ਪੰਪ।
ਠੀਕ ਹੈ, ਠੀਕ ਹੈ।
ਤੂੰ ਸੋਨੇ ਦੀ ਚੈਨੀ, ਮੈਂ ਚਾਂਦੀ ਦਾ ਛੱਲਾ, ਤੂੰ ਵੀ ਇਕੱਲੀ ਮੈਂ ਵੀ ਇਕੱਲਾ, ਜਾਂ ਕਰੀਏ ਇਸ਼ਕ ਵੱਲਾ, ਹਾਏ ਹੋਏ।
ਹਾਂ ਆਓ ਦੇਖ ਲੈ, ਮੈਂ ਵੀ ਕੱਲਾ ਤੂੰ ਵੀ ਚੱਲਾ। ਚੱਲ ਹੁਣ ਦੇ ਹੁਣ।
ਹੈਲੋ,
ਹੈਲੋ, ਹਾਂਜੀ।
ਮੇਰੀ ਗੱਲ ਸੁਣੋ ਜੀ,
ਦੱਸੋ।
ਮੇਰੇ ਨਾਲ ਪਿਆਰ ਕਰੋਗੇ?
ਜੀ ਇੰਨੀ ਛੇਤੀ ਤਾਂ ਮੈਂ ਤੁਹਾਨੂੰ ਕਹਿ ਨਹੀਂ ਸਕਦੀ ਕੁਝ, ਮੈਂ ਸੋਚ ਕੇ ਦੱਸੂਗੀ।
ਚਲੋ ਤੁਸੀਂ ਸੋਚ ਲਓ, 2 ਮਿੰਟ ਦਿੱਤੇ ਆ। ਅੱਜ ਕੱਲ ਦੇ ਤੁਹਾਨੂੰ ਪਤਾ ਰਿਲੇਸ਼ਨਸ਼ਿਪ ਛੇਤੀ ਮੰਨ ਜਾਂਦੇ, ਤੁਸੀਂ ਕਿਉਂ ਨਹੀਂ ਮੰਨਦੇ? ਕੀ ਗੱਲ ਹੈ ਕਿ ਘਰਦਿਆਂ ਨੂੰ ਡਰ ਲੱਗਦਾ ਹੈ?
ਨਹੀਂ ਨਹੀਂ, ਅਸੀਂ ਨਹੀਂ ਮੰਨ ਸਕਦੇ।
ਕਿਉਂ, ਕੀ ਹੋ ਗਿਆ? ਹੈਲੋ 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 ਸੋਹਣਿਓ,
ਮੈਨੂੰ ਲੱਗਦਾ ਸੌਂ ਗਈ ਇਹ, ਨਹੀਂ ਜਾਗਦੀ ਆ ਓਏ।
ਹੈਲੋ।
ਹੈਲੋ,
ਹਾਂਜੀ, ਦੱਸੋ।
ਕੀ ਕਰਨ ਲੱਗ ਪਏ ਜੀ?
ਕੁਝ ਨਹੀਂ, ਬਸ ਸੌਣ ਲੱਗੇ ਸੀ।
ਅੱਛਾ, ਤੁਹਾਡੇ ਕਰਕੇ ਅਸੀਂ ਠੰਡ 'ਚ ਮਰੀ ਜਾਂਦੇ ਆ।
ਅੱਛਾ ਜੀ।
ਹੋਰ ਬਾਹਲੇ ਮਰੀ ਜਾਂਦੇ, ਠੰਡ ਵੀ ਬਹੁਤ, ਤੁਸੀਂ ਦੇਖ ਲਓ।
ਤੁਸੀਂ ਵੀ ਜਾ ਕੇ ਰਜਾਈਆਂ 'ਚ ਪੈ ਜਾਓ ਫਿਰ।
ਰਜਾਈਆਂ 'ਚ ਸਾਨੂੰ ਨੀਂਦ ਹੀ ਨਹੀਂ ਆਉਂਦੀ, ਸਿੰਗਲ ਬੰਦੇ ਆ, ਤੁਹਾਨੂੰ ਪਤਾ ਨਾ।
ਬੋਲੋ।
ਹੈਲੋ।
ਮੈਨੂੰ ਐ
ਤੁਹਾਡੀ ਨਾ ਆਵਾਜ਼ ਅੜ ਅੜ ਕੇ ਆ ਰਹੀ ਹੈ ਜੀ।
ਮੈਨੂੰ ਐ ਦੱਸੋ, ਵਿੱਚ ਫੋਨ, ਡੈਡੀ ਦਾ ਫੋਨ ਆ ਗਿਆ।
ਹੈਲੋ।
ਹੈਲੋ, ਹਾਂਜੀ ਡੈਡ।
ਘਰੇ ਨਹੀਂ ਆਈ ਤੂੰ?
ਆ ਗਿਆ ਡੈਡ ਮੈਂ।
ਹਾਂ, ਘਰੇ ਆਇਆ, ਛੇਤੀ ਆਇਆ।
ਬਾਹਰ
ਕੰਜਰਾ, ਇੱਥੇ ਕਿੱਥੇ ਫਿਰਦਾ ਕੰਜਰਾ ਤੇਰਾ?
ਬਾਹਰ ਬੈਠਾ ਸੀਗਾ।
ਅੱਛਾ, ਇੱਥੇ ਕੀ ਕਰਦਾ?
ਉਹ ਤਾਸ਼ ਖੇਡੀ ਜਾਂਦੇ ਸੀ, ਮੈਂ ਕਿਹਾ ਆ ਗਿਆ 10 ਮਿੰਟਾਂ 'ਚ।
ਹਾਂ, ਛੇਤੀ ਘਰੇ ਆ।
ਕਿਉਂ, ਕੀ ਹੋ ਗਿਆ ਜੀ?
ਹਾਂ, ਹੁਣ ਤੇ ਹੁਣੀ ਘਰੇ ਆਇਆ, ਛੇਤੀ ਆਇਆ। ਤੈਨੂੰ ਪਤਾ ਨਹੀਂ 12 ਵਜੇ ਪਏ ਰਾਤ ਦੇ?
ਉਹ ਯਾਰ 12 ਕਿੱਥੇ ਵੱਜ ਗਏ ਯਾਰ ਡੈਡੀ, ਤੂੰ ਉਹੀ ਗੱਲ ਫਿਰ।
ਤੇ ਹੋਰ ਹੁਣ 12 ਵੱਜ ਗਏ।
ਐਸਾ 10 ਦਾ ਟਾਈਮ ਨਹੀਂਗਾ, ਤੂੰ 12 ਪਹਿਲੇ ਵਜਾ ਦੇ।
ਸਾਰੀ ਰਾਤ ਬਾਹਰ ਤੁਰਿਆ ਫਿਰਦਾ ਰਹਿਣਾ, ਛੇਤੀ ਆ।
ਹੈਂ? ਓਏ ਆ ਗਿਆ ਯਾਰ, ਤੂੰ ਵੀ ਲਹੂ ਪੀਤਾ ਮੇਰਾ।
ਛੇਤੀ ਆ।
ਆ ਗਿਆ, ਚੰਗਾ।
ਹਾਂ, ਤੇਰੀ ਮਾਂ।
ਓ ਡੈਡੀ।
ਹਾਂ।
ਓਏ ਇੰਨਾ ਕਿੰਨਾ ਟਾਈਮ ਹੋਇਆ ਯਾਰ, 10 ਵਜੇ ਆ, ਤੂੰ ਪਹਿਲਾਂ ਹੀ ਘਰੇ ਬੁਲਾਉਣ ਲੱਗ ਪਿਆ। ਰੋਟੀ ਤੇ ਮੈਂ ਖਾ ਕੇ ਆਇਆ ਯਾਰ ਘਰੋਂ।
ਬਹੁਤ ਹਨੇਰਾ ਹੋ ਗਿਆ ਤੇਰਾ, ਘਰੇ ਆ ਜਾ। ਤੇਰੀ ਮਾਂ ਮੇਰੇ ਮਗਰ ਘੋਟਣਾ ਚੱਕੀ ਫਿਰਦੀ ਆ।
ਫੇਰ ਕੀ ਹੋ ਗਿਆ ਯਾਰ, ਮੰਮੀ ਨੂੰ ਕਹਦੇ ਆਪੇ ਆ ਜਾਊ ਧੱਕੇ ਖਾ ਕੇ।
ਆਇਆ, ਤੇਰੇ ਲਾਉਂਦੀ ਆ ਛਿੱਤਰ, ਕੋਈ ਨਹੀਂ ਆਇਆ।
ਕੋਈ ਨਾ ਯਾਰ, ਅੱਗੇ ਕਿਹੜਾ ਪੈਂਦੀਆਂ ਨੀ।
ਘਰੇ ਆ ਕਰ।
ਆ ਗਿਆ ਮੈਂ, ਕੱਟ ਦੇ ਫੋਨ।
ਹਾਂ, ਨਹੀਂ ਆਇਆ।
ਸੌਂਇਆ ਨਹੀਂ ਜਾਂਦਾ ਤੁਰ ਤੋਂ।
ਆਇਆ ਫਿਰ।
ਆ ਗਿਆ, ਆ ਗਿਆ, ਕੱਟ ਫੋਨ।
ਹਾਂ, ਹਨੇਰਾ ਬਹੁਤ ਹੋ ਗਿਆ ਤੇ।
ਮੇਰੇ ਘਰਦਿਆਂ ਨੇ ਨਾ ਯਾਰ ਲਹੂ ਪੀਤਾ ਮੇਰਾ ਯਾਰ।
ਉਹ ਬਾਈ ਆਏ ਨਹੀਂ ਬੋਲੀਦਾ ਹੁੰਦਾ ਘਰਦਿਆਂ ਨੂੰ।
ਉਹ ਯਾਰ ਕੀ ਬੋਲਾਂ ਯਾਰ, ਮੈਂ ਤੰਗ ਆਇਆ ਪਿਆ ਯਾਰ।
ਯਾਰ ਘਰ ਤੇ ਕਹਿੰਦੇ ਹੀ ਹੁੰਦੇ ਆ ਬਾਈ।
ਯਾਰ ਇੰਨਾ ਥੋੜੀ ਨਾ ਕਹਿੰਦਾ ਹੁੰਦਾ ਯਾਰ, ਤੂੰ ਆਪ ਸਿਆਣਾ ਯਾਰ।
ਓਏ ਨਹੀਂ ਭਰਾਵਾ, ਉਹਨਾਂ ਨੂੰ ਟੈਨਸ਼ਨ ਹੁੰਦੀ ਆ, ਟਾਈਮ
ਤੇ
ਸਹੀ ਗੱਲ ਆ।
ਯਾਰ ਟਾਈਮ 10 ਵਜੇ ਆ ਯਾਰ,
ਦੇ ਤੂੰ ਤਾਂ ਜ਼ਮਾਨੇ ਦਾ ਨਹੀਂ ਪਤਾ।
ਬਾਈ ਹਰ ਇੱਕ ਦੇ ਘਰ ਤੇ, ਸਾਡੇ ਘਰ ਤੇ ਵੀ ਐਂ ਕਰਦੇ ਆ, ਅਸੀਂ ਤੈਨੂੰ ਕਹੇ।
ਤੁਸੀਂ ਐ ਥੋੜੀ ਨਾ ਕਰਦੇ ਯਾਰ,
ਐਂ ਹੁੰਦਾ ਬਈ।
ਹੂੰ।
ਫਾਇਆ ਟੰਗਦਾ, ਰੋਟੀ ਮੈਂ ਖਾ ਕੇ ਆਇਆ ਯਾਰ।
ਚੱਲ ਕੋਈ ਹੁਣ ਟਾਈਮ ਬਹੁਤ ਹੋ ਗਿਆ, ਘਰ ਜਾ ਵੜਾ ਹੁਣ ਤੂੰ, ਕੋਈ ਨਾ।
ਆਇਆ ਘਰੇ ਚੱਲਦੇ ਆ।
ਚਾਨੇ ਯਾਰ ਕੀ ਯਾਰ, ਚਲੋ ਚੱਲੀਏ ਯਾਰ, ਆਇਆ।
ਆਇਆ, ਤੈਨੂੰ ਛੱਡ ਕੇ ਆਉਂਦੇ ਆ, ਨਾਲੇ ਤਾਊ ਨੂੰ ਦੱਸਿਆ ਮੈਂ, ਤਾਊ ਸਾਡੇ ਕੋਲੇ ਬੈਠਾ ਏ।
ਸਹੀ ਗੱਲ।
ਓਏ ਯਾਰ ਉਹੀ ਗੱਲ ਫਿਰ ਯਾਰ।
ਆਉਣ ਦੇ ਮੇਰੇ ਸਾਲੇ ਨੂੰ ਘਰੇ ਆਏ ਨੂੰ ਦੱਸੂ ਮੈਂ। ਖੜ ਜਾ ਕਰਾਂ, ਆਉਣ ਦੇ ਕਰਾਂ ਘਰੇ, ਫੇਰ ਦੱਸੂ ਇਹਨੂੰ ਵੀ ਇਹਦੀ ਮਾਂ ਉਧਰੋਂ ਮੇਰੇ ਮਗਰ ਪਈ ਫਿਰਦੀ ਆ ਘੋਟਾ ਲਈ। ਇਹਦੇ ਲਾਉਣਾ ਅੱਜ ਛਿੱਤਰ ਫੇਰ ਨਾ ਪਊ ਇਹਦੇ। ਉੱਥੇ ਤੁਰਿਆ ਫਿਰਦਾ ਰਹਿੰਦਾ, ਰਾਤ ਦੇ 12 ਵੱਜਣ ਵਾਲੇ ਹੋ ਗਏ, ਮੇਰਾ ਸਾਲਾ ਘਰੇ ਨਹੀਂ ਵੜਦਾ, ਪਤਾ ਨਹੀਂ ਕਿੱਥੇ ਨਿਕਲਿਆ ਰਹਿੰਦਾ ਸਾਰਾ ਦਿਨ। ਆਉਣ ਦੇ ਕਰਾਂ ਘਰੇ ਅੱਜ। ਇਹਦਾ ਕੀ ਪਤਾ ਕੰਜਰ ਦਾ ਕਦੋਂ ਹੋਰ ਜਾ ਕੇ ਪਈਏ। ਉਹ ਹੱਲ ਹੱਲ ਕਰਦਾ ਫਿਰਦਾ ਰਹਿੰਦਾ, ਕੰਮ ਨਹੀਂ ਕਿੱਧਰ ਤੁਰਿਆ ਫਿਰਦਾ ਰਹਿੰਦਾ, ਸਾਰੀ ਰਾਤ ਲੰਘ ਜਾਂਦੀ ਆ ਕੰਜਰ ਦੇ। ਹੋਰ ਕੀ ਪਤਾ ਕਿੱਧਰ ਤੁਰਿਆ ਫਿਰਦਾ ਰਹਿੰਦਾ, ਪਈ ਆ ਪਤਾ ਪੈ ਜੀਏ ਜੇ। ਉੱਧਰੋਂ ਇਹਦੀ ਮਾਂ ਲੜੀ ਜਾਂਦੀ ਆ, ਐ ਨਹੀਂ ਪਤਾ ਕਦੋਂ ਆਊ। ਹੋਰ ਆ ਗਿਆ ਮੈਂ ਤਾਂ। ਉਹ ਤੇਰਾ ਮੁੰਡਾ ਪਤਾ ਨਹੀਂ ਕਿੱਧਰ ਨਿਕਲਿਆ ਫਿਰਦਾ ਰਹਿੰਦਾ।
ਹੋਰ ਪਤਾ ਨਹੀਂ ਕਿੱਧਰ ਨਿਕਲਿਆ ਰਹਿੰਦਾ।
ਤੁਸੀਂ ਨਾ ਉਹਦੇ ਮਗਰ ਐਵੇਂ ਫਿਰਦੇ ਰਿਹਾ ਕਰੋ, ਤੁਹਾਡੇ ਬੁੱਢੇ ਅੱਡੇ ਦੇ।
ਫਿਰਨਾ ਤਾਂ ਫਿਰ ਪੈਂਦਾ ਹੀ ਆ, ਪਿਓ ਆ, ਕੀ ਕਰਾਂ, ਜਾਣਾ ਤਾਂ ਫਿਰ ਪੈਂਦਾ ਹੀ ਆ।
ਐਵੇਂ ਲੱਗ ਜਾਇਆ ਕਰੋ ਭੁੰਨੜੇ ਦੇ ਮਗਰ, ਉਹਨੇ ਨੀ ਆਉਣਾ ਘਰੇ, ਵੜਦਾ ਨੀ ਉਹ, ਵੜਦਾ ਨੀ ਇੱਥੇ।
ਹੋਰ ਸਾਰੀ ਰਾਤ ਬਾਹਰ ਪਤਾ ਨਹੀਂ ਕੀ ਕਰਦਾ ਰਹਿੰਦਾ ਹੈਗਾ, ਐ ਨਹੀਂ ਵੀ ਘਰੇ ਵੜ ਜਾ।
ਹਾਂ। ਪਤਾ ਨੀ ਉਹਨੂੰ ਬਾਹਰ ਕੀ ਮਿਲਦਾ ਖਾਣ ਨੂੰ ਭੁੰਨੜੇ ਨੂੰ।
ਹੋਰ ਪਤਾ ਹੀ ਨਹੀਂ ਕੀ ਕਰਦਾ ਰਹਿੰਦਾ ਸਾਰੀ ਰਾਤ ਬਾਹਰ।
ਚਲ ਵਧੀਆ ਬਾਈ, ਚਲ ਠੀਕ ਹੈ ਯਾਰ।
ਹੋਰ ਦੱਸ ਫਿਰ ਯਾਰ। ਚੱਲ ਠੀਕ ਆ ਫੁਕਰਿਆ ਫਿਰ ਯਾਰ,
ਠੀਕ ਹੈ
ਚੱਲ ਠੀਕ ਆ
ਤੂੰ
ਬਾਈ, ਚੰਗਾ ਜਾਦੂ।
ਫੁਕਰਿਆ।
ਆਪਦੇ ਘਰੇ, ਅਸੀਂ ਆਪਦੇ ਘਰੇ।
ਓ ਯਾਰ
ਹਾਂ, ਤਾਂ ਹੁਣ ਘਰੇ
ਨਾਲੇ
ਘਰੇ ਤੇ ਜਾਣਾ ਯਾਰ ਫਿਰ।
ਬੋਲੀ ਨਾ।
ਧਿਆਨ ਨਾਲ ਜਾਈ, ਤੁਹਾਡਾ ਬੁੜਾ ਕੱਪਾ ਹੀ ਆ।
ਓਏ ਓਏ ਕੱਬਾ ਤਾਂ ਹੈਗਾ ਯਾਰ, ਤੈਨੂੰ ਪਤਾ ਹੀ ਆ ਮੇਰੇ ਬੁੜੇ ਦਾ ਯਾਰ।
ਨਾ ਮਾਈ ਵੀ ਘੋਟਾ ਚੱਕੀ ਫਿਰਦੀ ਆ।
ਓਏ ਉਹ ਮੰਮੀ ਨੂੰ ਤਾਂ ਸਮਝਾ ਲਾਂਗੇ,
ਸਹੀ ਗੱਲ ਆ।
ਚੱਲ ਟਾਈਮ ਹੋਈ ਜਾਂਦਾ।
ਬੁੜਾ ਕੱਬਾ ਯਾਰ ਮੇਰਾ।
ਚੱਲ ਕੋਈ ਧਿਆਨ ਨਾਲ ਜਾਈ, ਠੀਕ ਆ।
ਚਲੋ ਠੀਕ ਹੈ ਬਾਈ, ਓਕੇ, ਠੀਕ ਹੈ, ਕੱਲ ਨੂੰ ਫੋਨ ਕਰ ਦਿਓ।
ਠੀਕ ਆ, ਮਿਲਦੇ ਆ ਕੱਲ ਨੂੰ।
ਠੀਕ ਹੈ ਯਾਰ। ਮੇਰਾ ਬੁੜਾ ਵੀ ਬਾਹਲਾ ਕੱਬਾ ਹੈ, ਹੋਰ ਵੀ ਬਾਹਲਾ ਔਖਾ ਬੈਠਾ, ਕੀ ਕਰਾਂ ਮੈਂ ਹੁਣ? ਚਲੋ ਦੇਖੀ ਜੋ ਕੀ ਬਣਦਾ, ਹੌਲੀ ਹੌਲੀ ਤੇ ਜਾਣਾ ਹੀ ਪਊਗਾ, ਛਿੱਤਰ ਪੈਣਗੇ ਮੇਰੇ। ਚਲੋ ਦੇਖ ਲੈਂਦੇ ਆ ਕੀ ਬਣਦਾ, ਹੌਲੀ ਹੌਲੀ ਜਾਣਾ ਹੀ ਪਊਗਾ। ਉਹ ਯਾਰ ਕੀ ਕਰੀਏ, ਸੌਂ ਗਿਆ ਹੋਊਗਾ ਮੈਨੂੰ ਤਾਂ ਲੱਗਦਾ ਡੈਡੀ। ਡੈਡੀ ਤਾਂ ਅੱਜ ਸੁੱਤਾ ਪਿਆ ਮੈਨੂੰ ਤਾਂ ਲੱਗਦਾ, ਬਹੁਤ ਹਨੇਰਾ ਹੋ ਗਿਆ, ਸੁੱਤਾ ਪਿਆ ਡੈਡੀ, ਸੁੱਤਾ ਪਿਆ ਡੈਡੀ, ਸੌਂ ਗਿਆ
ਉਹ ਜਾਗਦਾ ਪਿਆ ਮੈਂ।
ਡੈਡੀ।
ਉਰੇ ਆ, ਉਰੇ ਆ, ਤੈਨੂੰ ਸਮਝਾਵਾਂ।
ਜਾਗੀ ਜਾਂਦੇ ਜੀ ਤੁਸੀਂ?
ਹਾਂ, ਇਹ ਤਾਂ ਸੌਂ ਗਈ, ਉਰੇ ਆ।
ਮੰਮੀ ਸੌਂ ਗਈ? ਅੱਛਾ।
ਹਾਂ ਪੁੱਤ, ਅੱਧੀ ਰਾਤ ਨੂੰ ਬਾਹਰ ਨਹੀਂ ਤੁਰੇ ਫਿਰੀਦਾ ਹੁੰਦਾ, ਜ਼ਮਾਨਾ ਬਹੁਤ ਮਾੜਾ।
ਓਏ ਡੈਡੀ, ਉਹ ਡੈਡੀ ਯਾਰ ਬੇਲੀ ਬੈਠੇ ਸੀ ਮੇਰੇ, ਮੈਂ ਤਾਂ ਕਰਕੇ ਬੈਠਾ ਸੀਗਾ।
ਯਾਰ ਬੇਲੀਆਂ ਕੋਲੇ ਹੁਣ ਐਂ ਸਾਰੀ ਰਾਤ ਥੋੜੀ ਲੰਘਾਉਣੀ ਹੁੰਦੀ।
ਨਹੀਂ ਨਹੀਂ ਡੈਡੀ, ਉਹ ਮੇਰੇ ਯਾਰ ਬੇਲੀ ਬੈਠੇ ਸੀਗੇ, ਤਾਂ ਕਰਕੇ ਮੈਂ ਨਾ ਬੈਠਾ ਸੀਗਾ। ਮੈਂ ਚਲੋ ਕੋਈ ਨਹੀਂ, ਹਜੇ ਕਿਹੜਾ ਟਾਈਮ ਹੋਇਆ, ਤਾਂ ਕਰਕੇ ਉਹ ਬੈਠਾ ਰਿਹਾ ਮੈਂ।
ਹੂੰ। ਐਂ ਫਿਰ ਸਾਰੀ ਰਾਤ ਥੋੜੀ ਲੰਘਾਉਣੀ ਹੁੰਦੀ।
ਉਹ ਡੈਡੀ ਨਹੀਂ ਜਾਂਦਾ, ਇਹ ਨਹੀਂ ਜਾਂਦਾ, ਇਹ ਨਹੀਂ ਜਾਂਦਾ, ਇਹ ਨਹੀਂ ਜਾਂਦਾ, ਓਏ ਅੱਜ ਤੋਂ ਬਾਅਦ ਨਹੀਂ ਜਾਂਦਾ। ਮੰਮੀ ਏ, ਆਏ ਮੰਮੀ ਏ, ਮਾਂ।